kisan ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ north Indian farming channel ਤੇ। ਅੱਜ ਦੀ ਵੀਡੀਓ ਝੋਨੇ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਜਿਹੜੇ kisan ਭਰਾਵਾਂ ਦਾ ਝੋਨਾ ਜੂਨ ਦੇ ਅਖੀਰਲੇ ਪੰਦਰਵਾੜੇ ਵਿੱਚ ਲੱਗਿਆ ਵਾ ਜਾਂ ਇਸ ਤੋਂ ਪਹਿਲਾਂ ਲੱਗਿਆ ਵਾ ਤੇ ਝੋਨੇ ਦੀ ਫਸਲ 40-45 ਦਿਨਾਂ ਦੀ ਜਾਂ 50 ਦਿਨਾਂ ਦੀ ਹੋ ਗਈ ਆ ਤੇ ਝੋਨੇ ਵਿੱਚ ਯੂਰੀਆ ਪੂਰਾ ਹੋਣ ਦੇ ਬਾਵਜੂਦ ਵੀ ਝੋਨਾ ਉੱਚਾ ਨੀਵਾਂ ਦਿਖਾਈ ਦੇ ਰਿਹਾ, ਪੀਲਾਪਨ ਦਿਖਾਈ ਦੇ ਰਿਹਾ, ਤੇ ਯੂਰੀਆ ਦੀ ਘਾਟ ਨੂੰ ਆਪਾਂ ਕਿਵੇਂ ਪੂਰੀ ਕਰ ਸਕਦੇ ਹਾਂ ਬਹੁਤ ਸਸਤੇ ਜਿਹੇ ਫਾਰਮੂਲੇ ਨਾਲ, ਤੇ ਇਸ ਵੀਡੀਓ ਵਿੱਚ ਉਸ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਾਣਕਾਰੀ ਚੰਗੀ ਲੱਗੇ ਤਾਂ ਹੋਰ kisan ਭਰਾਵਾਂ ਨਾਲ ਸਾਂਝੀ ਵੀ ਕਰਿਓ। ਹਾਂਜੀ kisan ਭਰਾਵੋ, ਜਿਹੜੇ kisan ਭਰਾ ਝੋਨੇ ਦੀ ਫਸਲ ਵਿੱਚ ਯੂਰੀਆ ਪੂਰਾ ਕਰ ਚੁੱਕੇ ਆ ਤੇ ਝੋਨੇ ਵਿੱਚ ਰੰਗ ਰੂਪ ਪ੍ਰੋਪਰ ਨਹੀਂ ਬਣਿਆ, ਝੋਨਾ ਦਬਿਆ ਵਾ, ਦੋਗੀਆਂ ਦੇ ਵਿੱਚ ਮਾੜਾ ਦਿਖਾਈ ਦੇ ਰਿਹਾ, ਤੇ ਉਹਨਾਂ ਨੂੰ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਹਾਡੀ ਫਸਲ 45-50 ਦਿਨਾਂ ਦੀ ਹੋ ਗਈ ਹੈ ਤੇ ਛਿੱਟੇ ਦੇ ਰੂਪ ਵਿੱਚ ਖੇਤ ਵਿੱਚ ਯੂਰੀਆ ਨਾ ਪਾਓ। ਯੂਰੀਆ ਦੀ ਘਾਟ ਪੂਰੀ ਕਰਨੀ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਆ, ਜਾਂ ਫਿਰ ਤੁਹਾਨੂੰ ਦੌਗੀਆਂ ਜ਼ਿਆਦਾ ਮਾੜੀਆਂ ਦਿਖਾਈ ਦੇ ਰਹੀਆਂ ਤਾਂ ਉਹਦੇ ਲਈ ਤੁਸੀਂ ਦਲਾਲ ਘੋਲ ਦੀ ਸਪਰੇਅ ਕਰ ਸਕਦੇ ਆ। ਦਲਾਲ ਘੋਲ ਤਿਆਰ ਕਿਵੇਂ ਕਰਨਾ? 2.5 ਕਿਲੋ ਯੂਰੀਆ ਲੈਣਾ, 150 ਗ੍ਰਾਮ ਜ਼ਿੰਕ ਚਲੇਟਡ ਲੈਣਾ। ਇਹਨਾਂ ਦੋਨਾਂ ਨੂੰ ਤੁਸੀਂ ਮੌਕੇ ਤੇ ਘੋਲ ਸਕਦੇ ਆ ਜਦੋਂ ਸਪਰੇਅ ਕਰਨੀ ਆ। ਤੇ 2.5 ਕਿਲੋ ਲੈਣੀ ਆ DAP। DAP ਨੂੰ ਘੱਟੋ ਘੱਟ 12 ਘੰਟੇ, ਜੇ ਤੁਹਾਡੇ ਕੋਲ ਟਾਈਮ ਜ਼ਿਆਦਾ ਹੈਗਾ ਤਾਂ ਇੱਕ ਦਿਨ ਪਹਿਲਾਂ ਭਿਉਂ ਕੇ ਰੱਖ ਸਕਦੇ ਆ। ਤੇ DAP ਦਾ ਸਿਰਫ ਆਪਾਂ ਪਾਣੀ ਲੈਣਾ, ਉਸ ਦਾ ਗਾਰ ਨੂੰ ਨਹੀਂ ਲੈਣਾ, ਜਿਹੜਾ ਉੱਪਰ ਉਹਦੇ ਪਾਣੀ ਹੋਊਗਾ ਉਸ ਨੂੰ ਪੁਣ ਕੇ ਸਪਰੇਅ ਪੰਪ ਦੇ ਵਿੱਚ ਯੂਜ਼ ਕਰਨਾ। ਤੇ ਇਸ ਨੂੰ ਆਪਾਂ 125 ਲੀਟਰ ਤੋਂ ਲੈ ਕੇ 150 ਲੀਟਰ ਦੇ ਹਿਸਾਬ ਨਾਲ ਕਿੱਲੇ ਤੋਂ ਸਵਾ ਕਿੱਲੇ ਤੇ ਸਪਰੇਅ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਸਪਰੇਅ ਕਰਨ ਦਾ ਸਮੇਂ ਦੀ ਗੱਲ ਕਰੀਏ ਤਾਂ ਜਾਂ ਤਾਂ ਤੁਸੀਂ ਅਰਲੀ ਮਾਰਨਿੰਗ ਕਰ ਸਕਦੇ ਆ ਜਾਂ ਸ਼ਾਮ ਦੇ ਸਮੇਂ ਸਪਰੇਅ ਕਰ ਸਕਦੇ ਆ। ਦੁਪਹਿਰ ਦੇ ਸਮੇਂ ਸਪਰੇਅ ਕਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ। ਜੇ ਆਪਾਂ ਡਬਲ ਫੁਹਾਰੇ ਮਾਰਦੇ ਹਾਂ, ਸ਼ਾਮ ਦੁਪਹਿਰ ਦੇ ਸਮੇਂ ਸਪਰੇਅ ਕਰਦੇ ਹਾਂ ਤਾਂ ਪੱਤਿਆਂ ਉੱਪਰ ਟਿੱਪ ਬਰਨਿੰਗ ਵੀ ਆ ਸਕਦੀ ਆ। ਸਪਰੇਅ ਕਰਨ ਤੋਂ ਬਾਅਦ 24 ਘੰਟਿਆਂ ਬਾਅਦ, 12 ਘੰਟਿਆਂ ਬਾਅਦ ਖੇਤ ਨੂੰ ਹਲਕਾ ਪਾਣੀ ਜ਼ਰੂਰ ਦਿਓ। ਤੇ ਇੱਕ ਸਾਰੇ kisan ਭਰਾਵਾਂ ਨੂੰ ਬੇਨਤੀ ਹੈ ਕਿ ਜੇ ਝੋਨੇ ਦੀ ਫਸਲ 45 ਜਾਂ ਦਿਨਾਂ ਤੋਂ ਉੱਪਰ ਜਾ ਚੁੱਕੀ ਆ, ਥੱਲੇ ਯੂਰੀਆ ਪਾਉਣ ਤੋਂ ਗੁਰੇਜ਼ ਜ਼ਰੂਰ ਕਰੋ। ਜੇ ਥੱਲੇ ਯੂਰੀਆ ਪਾਉਂਗੇ ਉਸ ਨਾਲ ਤੁਹਾਡੀ ਫਸਲ ਵਿੱਚ ਅੱਗੇ ਜਾ ਕੇ ਰਸ ਚੂਸਕ ਕੀੜੇ, ਹੌਪਰ ਵਗੈਰਾ ਦਾ, ਸੁੰਡੀ ਵਗੈਰਾ ਦਾ, ਗੋਭ ਵਾਲੀ ਸੁੰਡੀ ਵਗੈਰਾ ਦਾ ਹਮਲਾ ਜ਼ਿਆਦਾ ਦਿਖਾਈ ਦਊਗਾ ਤੇ ਫੰਗਸਾਂ ਦਾ ਵੀ ਅਟੈਕ ਜ਼ਿਆਦਾ ਦਿਖਾਈ ਦਊਗਾ। ਸਪਰੇਅ ਦੇ ਰੂਪ ਵਿੱਚ ਤੁਸੀਂ ਯੂਰੀਆ ਦੀ ਡੈਫੀਸੈਂਸੀ ਨੂੰ ਪੂਰਾ ਕਰ ਸਕਦੇ ਹੋ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ kisan ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਤੇ ਇਸ ਤੋਂ ਅਗਲੀ ਵੀਡੀਓ ਆਪਾਂ ਝੋਨੇ ਦੀ ਫਸਲ ਉੱਤੇ ਪਹਿਲੀ ਸਪਰੇਅ ਕਿਹੜੀ ਕਰੀਏ ਤੇ ਕਿਹੜੇ ਕਿਹੜੇ ਵਿੱਚ ਉਹਦੇ ਵਿੱਚ ਆਪਾਂ ਨੂੰ ਕੰਬੀਨੇਸ਼ਨ ਰਲਾਉਣੇ ਚਾਹੀਦੇ ਆ, ਇਸ ਦੇ ਸੰਬੰਧ ਵਿੱਚ ਜਲਦੀ ਅਪਲੋਡ ਕਰ ਰਹੇ ਹਾਂ। ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।